ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਰਾਜਵੀਰ ਜਵੰਦਾ ਦੇ ਸੰਸਕਾਰ ਤੇ ਹੋਈ ਡੇਢ ਸੌ ਤੋਂ ਵੱਧ ਫੋਨਾਂ ਦੀ ਚੋਰੀ। ਲੁਧਿਆਣੇ ਦੇ ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਰਜਿੰਦਰਾ ਹਸਪਤਾਲ ਦੇ ਵਿੱਚ ਹੋਇਆ ਵੱਡਾ ਹੰਗਾਮਾ। ਲੁਧਿਆਣੇ ਦੇ PAU ਦੇ ਵਿੱਚ ਦੇਖਣ ਨੂੰ ਮਿਲੀਆਂ ਸਾਰਸ ਮੇਲੇ ਦੀਆਂ ਰੌਣਕਾਂ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ ਪੰਜਾਬ ਦੇ ਵਿੱਚ ਹੁਣ ਨਸ਼ਿਆਂ ਨੂੰ ਖਤਮ ਕੀਤਾ ਜਾ ਸਕੇ। ਹੁਣ ਇਸੇ ਮੁਹਿੰਮ ਦੇ ਤਹਿਤ ਵੱਡੀ ਸਫਲਤਾ ਜਿਹੜੀ ਹੈ ਉਹ ਹਾਸਿਲ ਹੋਈ ਹਾਸਿਲ ਹੋਈ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹੁਣ ਜਗਰਾਉਂ ਦੀ ਪੁਲਿਸ ਦੇ ਵੱਲੋਂ ਹੁਣ ਵੱਡੀ ਸਫਲਤਾ ਹਾਸਿਲ ਹੋਈ ਹੈ ਤੇ ਇਸ ਦੀ ਪੂਰੀ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਗਈ ਹੈ। ਫਿਲਹਾਲ ਜੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਹੈ ਉਹਦੇ ਤੇ ਅਟੈਚ ਨੋਟਿਸ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਲਗਾ ਦਿੱਤੇ ਗਏ ਨੇ ਅਤੇ ਵੱਡੀ ਸਫਲਤਾ ਜਿਹੜੀ ਹੈ ਹੁਣ ਪੁਲਿਸ ਦੇ ਵੱਲੋਂ ਹਾਸਿਲ ਹੋਈ ਹੈ। ਜਗਰਾਉਂ ਦੇ ਇੱਕ ਪਿੰਡ ਦੇ ਵਿੱਚ ਹੁਣ ਇਹ ਜਿਹੜਾ ਮਾਮਲਾ ਉੱਥੋਂ ਸਾਹਮਣੇ ਆ ਰਿਹਾ, ਜਿੱਥੇ ਨਸ਼ਾ ਤਸਕਰਾਂ ਦੀ ਜਿਹੜੀ ਹੁਣ ਪ੍ਰਾਪਰਟੀ ਹੈ ਉਹਦੇ ਤੇ ਪੁਲਿਸ ਦੇ ਵੱਲੋਂ ਅਟੈਚ ਨੋਟਿਸ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ ਤੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਖੁਦ ਡੀਐਸਪੀ ਜਸਜੋਤ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅੰਤਰਗਤ ਅੱਜ ਲੁਧਿਆਣਾ ਰੂਰਲ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਲੁਧਿਆਣਾ ਰੂਰਲ ਡਾਕਟਰ ਅੰਕਰ ਗੁਪਤਾ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਫਰੀਜ਼ਿੰਗ ਆਰਡਰਸ ਚਿਪਕਾਏ ਜਾ ਰਹੇ ਹੈ। ਇਹ ਬੰਦੇ ਜਿਨ੍ਹਾਂ ਦੀ ਪ੍ਰਾਪਰਟੀਆਂ ਦੇ ਸਾਹਮਣੇ ਫਰੀਜ਼ਿੰਗ ਆਰਡਰ ਚਿਪਕਾਏ ਜਾ ਰਹੇ ਹੈ, ਇਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ ਅੱਜ ਅਸੀਂ ਕੁੱਲ ਇੱਕ ਕਰੋੜ ਤੇਰਾਂ ਲੱਖ ਰੁਪਏ ਦੀ ਪ੍ਰਾਪਰਟੀ ਦੇ ਫਰੀਜ਼ਿੰਗ ਆਰਡਰਸ ਕੌਂਕੇ ਕਲਾਂ ਦੇ ਵੱਖ-ਵੱਖ ਪ੍ਰਾਪਰਟੀਆਂ ਦੇ ਉੱਪਰ ਲਗਾਏ।
ਤੇ ਇਹ ਆਉਣ ਵਾਲੇ ਦਿਨਾਂ 'ਚ ਜਿਹੜੇ ਨੋਟਿਸ ਲਗਾਏ ਆ, ਇਹ ਘਰ ਢਾਉਣ ਦੇ ਆਰਡਰ ਦੇ ਨੋਟਿਸ ਆ ਜਾਂ ਕਿਸ ਚੀਜ਼ ਦੇ ਨੋਟਿਸ ਆ?
ਨਹੀਂ ਜੀ, ਇਹਨਾਂ ਦੀ ਜਿਹੜੀ ਪ੍ਰਾਪਰਟੀ ਖਰੀਦੀ ਗਈ ਹੈ, ਇਹ ਕੰਪੀਟੈਂਟ ਅਥਾਰਟੀ ਅਥਾਰਟੀ ਤੋਂ ਆਰਡਰਸ ਲਏ ਗਏ ਹੈ ਕਿ ਇਹ ਜਿਹੜੀ ਪ੍ਰਾਪਰਟੀ ਹੈ ਨਸ਼ਾ ਵੇਚ ਕਰਕੇ ਨਸ਼ੇ ਦੇ ਕਾਰੋਬਾਰ 'ਚੋਂ ਖਰੀਦੀ ਗਈ ਹੈ।
ਪ੍ਰਾਪਰਟੀ ਅਟੈਚ ਕਰਨ ਦੇ। ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਆਪਣੇ ਇਲਾਕੇ ਦੇ ਵਿੱਚ ਇੱਦਾਂ ਦੀਆਂ ਐਕਟੀਵਿਟੀਆਂ?
ਇਸ ਤੋਂ ਪਹਿਲਾਂ ਵੀ ਜੀ ਕਈ ਕਰੋੜਾਂ ਦੀਆਂ ਪ੍ਰਾਪਰਟੀਆਂ ਨੂੰ ਅਸੀਂ ਲੁਧਿਆਣਾ ਰੂਰਲ ਦੇ ਵਿੱਚ ਫਰੀਜ਼ ਕਰਾਇਆ ਹੈ। ਵੱਖ-ਵੱਖ ਥਾਣਿਆਂ ਦੇ ਵਿੱਚ ਇਹ ਮੁਹਿੰਮ ਜਾਰੀ ਕੀਤੀ ਗਈ ਹੈ, ਜਿੱਥੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਕੰਜ਼ਿਊਮਰਸ ਨੂੰ ਓਟ ਸੈਂਟਰਾਂ ਦੇ ਵਿੱਚ ਤੇ ਹਸਪੀਟਲਸ ਤੋਂ ਦਵਾਈ ਵੀ ਦਵਾਈ ਜਾ ਰਹੀ ਹੈ ਤੇ ਐਡਮਿਟ ਕੀਤਾ ਜਾ ਰਿਹਾ। ਉੱਥੇ ਹੀ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਉਣ ਵਾਲਿਆਂ ਦੀ ਪ੍ਰਾਪਰਟੀਆਂ ਨੂੰ ਫਰੀਜ਼ ਕੀਤਾ ਜਾ ਰਿਹਾ ਹੈ।
ਲੁਧਿਆਣੇ ਦੇ ਵਿੱਚ ਪਹਿਲਾਂ ਵੀ ਸਾਰਸ ਮੇਲਾ ਲੱਗਦਾ ਸੀ ਤੇ ਇਸ ਸਾਲ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਲੁਧਿਆਣੇ ਦੇ P A U ਦੇ ਗਰਾਊਂਡ ਦੇ ਵਿੱਚ ਸਾਰਸ ਮੇਲਾ ਲੱਗਿਆ, ਜਿੱਥੋਂ ਦੂਰ ਦੂਰ ਤੋਂ ਲੋਕ ਜਿਹੜੇ ਨੇ ਉਹ ਸਾਰਸ ਮੇਲਾ ਦੇ ਵਿੱਚ ਪਹੁੰਚੇ ਅਤੇ ਉਹਨਾਂ ਦੇ ਵਿੱਚ ਹੁਣ ਰੌਣਕਾਂ ਜਿਹੜੀਆਂ, ਖੁਸ਼ੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਸਾਰਸ ਮੇਲਾ ਇੱਕ ਇਹੋ ਜਿਹਾ ਮੇਲਾ ਹੈ ਜਿੱਥੇ ਹਰ ਇੱਕ ਪ੍ਰੋਡਕਟ ਅਤੇ ਹਰ ਇੱਕ ਕੱਪੜੇ ਦੇ ਪਿੱਛੇ ਇੱਕ ਅਲੱਗ ਕਹਾਣੀ ਅਤੇ ਵੱਖਰੀ ਕਹਾਣੀ ਛੁਪੀ ਹੁੰਦੀ ਹੈ ਅਤੇ ਐਸੇ ਸਾਰਸ ਮੋਲ- ਮੇਲੇ ਦੇ ਵਿੱਚ ਹੁਣ ਜਿਹੜੇ ਲੋਕ ਨੇ ਉਹ ਦੂਰੋਂ ਦੂਰੋਂ ਜਾ ਰਹੇ ਨੇ ਅਤੇ ਉੱਥੇ ਇੰਜੋਏ ਕਰ ਰਹੇ ਨੇ। ओके, अभी तक सारस मेला में कैसा लग रहा है? मज़ा आ रहा है यहाँ पे?
बहुत ज़्यादा।
मज़ा क्या क्या किया अभी तक?
हमने यहाँ पे खाना खाया है, हमने यहाँ पे सामान खरीदा और हम झूला झूलेंगे।
आपने भी सामान लिया है? क्या क्या लिया है?
हमने ਹਲੇ लेना है।
हाँ जी।
लेना ਹਲੇ।
तो मम्मा के लिए कुछ लिया है? मम्मा के लिए नहीं लेना कुछ?
लेंगे।
मज़ा आ रहा है यहाँ पे?
यस।
अभी क्या और क्या क्या करना है यहाँ पे?
झूला झूलना।
ਅੱਛਾ, ਅ, ਸਾਰਸ ਮੇਲਾ ਕਿਵੇਂ ਲੱਗ ਰਿਹਾ?
ਨਹੀਂ, ਸਰਸ ਮੇਲਾ ਬਹੁਤ ਵਧੀਆ ਲੱਗ ਰਿਹਾ।
ਹਜੇ ਤੱਕ ਕਿਹੜੀ ਕਿਹੜੀ ਸਟਾਲ ਤੇ ਵਿਜ਼ਿਟ ਕੀਤਾ?
ਅਜੇ ਤੱਕ ਅਸੀਂ ਬੁੱਕਸ ਦੇ ਸਟਾਲ ਤੇ ਗਏ ਆ ਤੇ ਅਸੀਂ ਆ ਸ਼ਹਿਦ ਦੇ ਸਟਾਲ ਤੇ ਗਏ ਸੀਗੇ। ਹਾਂਜੀ ਹਾਂਜੀ।
ਫਿਲਹਾਲ ਤੱਕ ਕਿਹੜੀ ਕੋਈ ਸ਼ਾਪਿੰਗ ਵਗੈਰਾ ਕੀਤੀ ਹੈ, ਕਿਵੇਂ?
ਹਾਂਜੀ ਹਾਂਜੀ, ਸ਼ਾਪਿੰਗ ਕੀਤੀ ਹੈ ਜੀ।
ਕੀ ਕੀ ਲਿੱਤਾ?
ਸ਼ਾਪਿੰਗ ਕੀਤੀ ਹੈ, ਸ਼ਾਪਿੰਗ ਕੀਤੀ ਹੈ, ਸ਼ਾਪਿੰਗ ਲਏ ਨੇ, ਵਾਈਫ ਲਈ ਆ ਲਏ ਨੇ, ਆ ਦੇਖੋ।
ਤੇ ਕਰਵਾ ਚੌਥ ਗਿਫਟ ਦਿੱਤਾ ਜਾ ਰਿਹਾ ਹੈ?
ਨਹੀਂ ਨਹੀਂ, ਕਰਵਾ ਚੌਥ ਗਿਫਟ ਇੰਨੇ ਕੁ ਨਾਲ ਕਿੱਥੋਂ ਮੰਨਦੇ ਆ।
ਅੱਛਾ ਮੈਮ, ਤੁਸੀਂ ਮੈਨੂੰ ਦੱਸੋ ਕਿੰਨੀ ਕੁ ਜੇਬ ਖਾਲੀ ਕਰਵਾ ਰਹੇ ਹੋ ਅੱਜ ਹਸਬੈਂਡ ਦੀ?
ਜੋ ਪਸੰਦ ਆਏਗਾ ਲੈ ਲੂੰਗੀ।
ਹਾਂਜੀ। ਤੁਸੀਂ ਅ, ਗਏ ਹੋ ਵੈਸੇ ਕੱਪੜਿਆਂ ਵਾਲੇ ਸਟਾਲ ਤੇ?
ਨਹੀਂ, ਫਿਲਹਾਲ ਨਹੀਂ ਗਈ ਅਜੇ, ਦੇਖਦੇ ਆ ਕਿ ਰਸਤੇ 'ਚ ਆਉਂਦੇ ਆ।
ਤੇ ਮਤਲਬ ਤੁਸੀਂ ਹਜੇ ਪ੍ਰੋਪਰ ਕੋਸ਼ਿਸ਼ ਕਰੋਗੇ ਕਿ ਉਧਰ ਨਾ ਜਾਣ ਤੇ ਜੇਬ ਬਚ ਜੇ, ਕਿ ਤੁਸੀਂ ਜੇਬ ਖਾਲੀ ਕਰਾਉਣ ਦੀ ਪੂਰੀ ਕੋਸ਼ਿਸ਼
ਕੋਈ ਨਹੀਂ, ਦੇਖ ਲਾਂਗੇ।
ਇਦਾਂ ਦੀ ਕੋਈ ਗੱਲ ਨਹੀਂ, ਹਾਂਜੀ।
ਤੇ ਹੁਣ ਤੱਕ ਕਿਵੇਂ ਜਾ ਰਿਹਾ ਸਰਸ ਮੇਲਾ? ਵਧੀਆ ਪਹਿਲਾਂ ਵੀ ਆਏ ਹੋ ਜਾਂ ਪਹਿਲੀ ਵਾਰ ਆ ਰਹੇ ਹੋ?
ਵਧੀਆ ਲੱਗ ਰਿਹਾ, ਵਧੀਆ, ਹਾਂਜੀ। ਨਹੀਂ, ਪਹਿਲੇ ਵੀ ਆਏ ਹਾਂ।
ਹਾਂਜੀ, ਨਹੀਂ, ਅਸੀਂ ਅਸੀਂ ਆਏ ਸੀਗੇ, ਮਤਲਬ ਦੋ ਹਜ਼ਾਰ ਸਤਾਰਾਂ ਚ ਆਏ ਸੀਗੇ ਪਹਿਲੀ ਵਾਰੀ ਇੱਥੇ ਲੱਗਿਆ ਸੀਗਾ, ਦੋ ਹਜ਼ਾਰ ਸਤਾਰਾਂ ਚ ਆਏ ਸੀਗੇ।
कैसा लग रहा है सरस मेला?
बहुत अच्छा लग रहा है।
क्या कौन कौन से स्टॉल्स आपने अभी तक विजिट किए हैं?
हमने मोस्टली सारी स्टोर स्टॉल्स को देख लिया है, बट ये है कि हम बार बार आना चाहते हैं।
बार बार आना चाहो, कितनी बार आ चुके हो?
हम दो दो चुके हैं। दो तीन बारी, मैं तीन बारी आ चुकी हूँ, दो बारी आई अभी।
इसी इसी साल?
इसी वीक में।
इसी वीक में, वाओ, मतलब सरस मेला पूरा रॉक। अच्छा, इससे पहले भी सरस मेला आपने एंजॉय किया या फर्स्ट है?
किया हुआ है।
तो अब ज़्यादा बेटर है या पहले वाला ज़्यादा बेटर?
दोनों ही अच्छे हैं।
अच्छे हैं, दोनों अच्छे हैं।
अब तक की फेवरेट स्टॉल कौन सी है?
फेवरेट स्टॉल कपड़ों की।
कपड़ों कितनी शॉपिंग कर ली आपने?
कर ली।
की है, एक दो चीज़ें ली है, बट अच्छी है, कलेक्शंस भी बहुत अच्छी हैं।
कलेक्शन भी बहुत अच्छी।
हाँ जी।
और घर वालों के लिए कुछ लिया?
घर वालों ने ही लेके दिया है।
और घर वालों की जेब खाली कराई?
हमें लेकर देते हैं।
ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਕੀ ਕੀ ਸ਼ਾਪਿੰਗ ਕੀਤੀ ਹੈ ਅਜੇ ਤੱਕ?
ਸ਼ਾਪਿੰਗ ਹਾਲੇ ਡੋਰਮੈਟਸ ਲਏ ਆ, ਟਰੇਸ ਵਗੈਰਾ ਲਈਆਂ, ਹਾਂ।
ਤੇ ਮਜ਼ਾ ਆ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ।
ਪਹਿਲੀ ਵਾਰ ਆਏ ਹੋ ਜਾਂ ਪਹਿਲੇ ਵੀ ਆਂਦੇ ਰਹੇ ਹੋ?
ਨਹੀਂ ਬੇਟੇ, ਅੱਗੇ ਵੀ ਆਉਂਦੇ ਆ ਇੱਥੇ। ਹਾਂ ਹਾਂ ਹਾਂ।
ਤੇ ਇਸ ਵਾਰ ਹੁਣ ਵਧੀਆ ਲੱਗ ਰਿਹਾ
ਬਹੁਤ ਅੱਛਾ ਲੱਗ ਰਿਹਾ।
ਅੱਛਾ, ਤੁਸੀਂ ਦੱਸੋ ਕਿਵੇਂ ਲੱਗ ਰਿਹਾ ਹੈ ਸਰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ। ਕਿਵੇਂ ਦਾ ਐਕਸਪੀਰੀਅੰਸ ਜਾ ਰਿਹਾ ਹੈ?
ਬਹੁਤ ਅੱਛਾ ਹੈ।
ਅੱਛਾ ਜਾ ਰਿਹਾ ਹੈ।
ਹਾਂਜੀ ਹਾਂਜੀ, ਅੱਛਾ ਜੀ।
ਤੇ ਹੁਣ ਤੱਕ ਤੁਸੀਂ ਕਿਹੜੀ ਕਿਹੜੀ ਸ਼ਾਪਿੰਗ ਕੀਤੀ ਹੈ?
ਹਜੇ ਸ਼ੁਰੂ ਕੀਤੀ ਸ਼ਾਪਿੰਗ ਕਰ ਰਹੇ ਹਾਂ।
ਸ਼ੁਰੂ ਕੀਤੀ ਹੈ। ਤੇ ਕਿਹੜੀ ਕਿਹੜੀ ਸਟਾਲ ਤੇ ਹਜੇ ਤੱਕ ਵਿਜ਼ਿਟ ਕਰ ਚੁੱਕੇ ਹੋ?
ਪਿੱਛੇ ਤੋਂ ਸ਼ੁਰੂ ਤੋਂ ਕਰ ਰਹੇ ਹਾਂ ਵਿਜ਼ਿਟ।
ਸ਼ੁਰੂ ਤੋਂ ਮਤਲਬ ਕੱਲੀ ਕੱਲੀ ਸਟਾਲ ਵਿਜ਼ਿਟ ਕਰ ਰਹੇ ਹੋ ਤੇ ਸਾਰੀਆਂ ਸਟਾਲ ਤੇ ਵਿਜ਼ਿਟ ਕਰਨਾ ਹੁਣ?
ਕਰਾਂਗੇ ਜੀ ਜ਼ਰੂਰ, ਆਏ ਹਾਂ ਤਾਂ ਜ਼ਰੂਰ ਕਰਾਂਗੇ।
ਹੁਣ ਵੱਡੀ ਖਬਰ ਪਟਿਆਲੇ ਤੋਂ ਸਾਹਮਣੇ ਆ ਰਹੀ ਹੈ ਕਿ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਵੱਡਾ ਹੰਗਾਮਾ ਹੋਇਆ। ਪਰਿਵਾਰ ਦੇ ਵੱਲੋਂ ਹਸਪਤਾਲ ਦੇ ਬਾਹਰ ਬੈਠਿਆ ਗਿਆ ਤੇ ਉਹਨਾਂ ਦੇ ਵੱਲੋਂ ਹਸਪਤਾਲ ਦੀ ਨਰਸ ਦੇ ਉੱਤੇ ਇਲਜ਼ਾਮ ਲਗਾਏ ਗਏ। ਜੇ ਨਰਸ ਦੀ ਗੱਲ ਕੀਤੀ ਜਾਵੇ ਤਾਂ ਨਰਸ ਵੱਲੋਂ ਉਹਨਾਂ ਇਲਜ਼ਾਮਾਂ ਤੋਂ ਇਤਰਾਜ਼ ਕੀਤਾ ਜਾ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਸਪਤਾਲ ਦੀ ਕੋਈ ਗਲਤੀ ਨਹੀਂ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ ਕਿ ਹਸਪਤਾਲ ਦੇ ਵਿੱਚ ਇੱਕ ਮਰੀਜ਼ ਦੀ ਮੌਤ ਹੋ ਜਾਂਦੀ ਹੈ। ਇਹ ਮਰੀਜ਼ ਦੀ ਮੌਤ ਜਿਹੜੇ ਹਸਪਤਾਲ ਦੇ ਵਿੱਚ ਹੁੰਦੀ ਹੈ, ਉਸ ਦਾ ਨਾਮ ਫਿਲਹਾਲ ਤੱਕ ਰਜਿੰਦਰਾ ਹਸਪਤਾਲ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਇੱਕ ਮਰੀਜ਼ ਦਾਖਲ ਸੀ ਅਤੇ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਹੁਣ ਹਸਪਤਾਲ ਦੀ ਨਰਸ ਤੇ ਆਰੋਪ ਲਗਾਏ ਜਾ ਰਹੇ ਨੇ ਅਤੇ ਕਿਹਾ ਜਾ ਰਿਹਾ ਹੈ ਕਿ ਨਰਸ ਦੇ ਵੱਲੋਂ ਗਲਤ ਟੀਕਾ ਜਿਹੜਾ ਉਹ ਲਗਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸੀ ਉਸ ਦੀ ਮੌਤ ਹੋਈ ਹੈ। ਇਸ ਤੋਂ ਬਾਅਦ ਜੇ ਨਰਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਇਨਕਾਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਹੈ ਤੇ ਪਰਿਵਾਰ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਹਸਪਤਾਲ ਦੀ ਗਲਤੀ ਦੇ ਕਰਕੇ ਸਾਡਾ ਬੰਦਾ ਜਿਹੜਾ ਹੈ ਉਹ ਮਾਰਿਆ ਗਿਆ। ਆਓ ਇਸ ਪੂਰੇ ਮਾਮਲੇ ਨੂੰ ਜਾਣਦੇ ਹਾਂ।
ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਅਤੇ ਮੈਂ ਪੰਜ ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ 'ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਏ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ 'ਚ ਆ ਕੇ ਉਹਨਾਂ ਦੀ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਸੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਈ ਉਹਨਾਂ ਦੀ। ਪੰਜ ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ। ਅਤੇ
ਇਹਨਾਂ ਨੇ ਵਿੱਚ ਐ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਅਤੇ ਅਸੀਂ ਨੇ ਨਰਸ ਨੂੰ, ਅਸੀਂ ਨੇ ਦੋ ਘੰਟੇ ਬਾਅਦ ਨਰਸ ਆਏ, ਉਦੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਪਾ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਸੀ ਤਾਂ ਲਾਤਾ।
ਵੀਡੀਓ ਵੀ ਪਈ ਹੈ ਜੀ।
ਕਹਿੰਦੀ ਜੇ ਐਂ ਫਾਲਤੂ ਬੰਦੇ ਬੰਦੇ ਮਰਾਉਣ ਥੋੜ੍ਹੀ ਲਿਆਵਾਂਗੇ ਅਸੀਂ।
ਲੱਖਾਂ ਟੀਕਾ ਪਿਆ, ਸਾਰੇ ਲਾ ਦੇਣਗੇ ਮਰੀਜ਼ ਦੇ।
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਸਾਡੇ ਦਿਨ 'ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ। ਉਰੇ ਰਜਿੰਦਰਾ ਹਸਪਤਾਲ ਹੈ, ਬਾਰਾਂ ਨੰਬਰ ਵਾਰਡ ਹੈ ਜੀ, ਇੱਕ ਸੌ ਅਠਾਰਾਂ ਨੰਬਰ ਟੇਬਲ ਹੈ ਸਾਡਾ ਜੀ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ 'ਚੋਂ? ਕੋਈ
ਹੁਣ ਤੱਕ ਕੋਈ ਪ੍ਰਸ਼ਾਸਨ ਆਇਆ ਤੁਹਾਡੇ ਕੋਲ ਗੱਲ ਕਰਨ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬਿਠਾ ਕੇ ਉੱਧਰ ਲੈ ਜਾਂਦਾ ਜੀ ਸਾਨੂੰ ਬਸ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ। ਡਾਕਟਰ ਕੋਈ ਨਹੀਂ ਪਹੁੰਚਿਆ। ਉਰੇ ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ ਪੰਜ ਪੜ੍ਹੀ ਆ, ਕੋਈ ਦਸ ਪੜ੍ਹੀ ਆ, ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ, ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ ਪੰਜ ਪੰਜ ਰੁਪਏ 'ਚ ਮਿਲਦੇ ਨੇ ਉੱਥੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਹੈ ਸਾਨੂੰ ਉਹ ਮਿਲੇ, ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।
ਕੀ ਗੱਲ ਹੋਈ ਹੈ ਸਾਰੀ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, ਸਾਢੇ ਸੱਤ ਲੱਖ ਤੋਂ ਉੱਪਰ ਲਾਈ। ਉਹ ਤੋਂ ਬਾਅਦ ਇਹਨਾਂ ਨੇ ਚਾ ਦਸ ਟੀਕੇ ਹੋਰ ਲਾਏ, ਸੱਤ ਅੱਠ ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲੱਗਦੇ। ਅੱਜ ਇਹਨਾਂ ਨੇ ਸਾਰੀ ਕੱਲ੍ਹ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜੇ ਇਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਛ, ਨਾ ਲਾਉਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ।
ਉਹ ਠੀਕ ਤੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਹੋਇਆ ਕੀ ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ, ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ। ਤੇ ਉਹ ਜਿਹੜਾ ਡਾਕਟਰ ਸੀ ਉਹ ਨਾਲ ਦੇ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਆਸ਼ੀਸ਼ ਭਗਤ ਡਾਕਟਰ ਸੀਗੇ।
ਕੀ ਨਾਮ ਹੈ ਡਾਕਟਰ ਦਾ?
ਆਸ਼ੀਸ਼ ਭਗਤ ਸੀਗੇ ਜੀ।
ਅਸੀਂ ਅਸੀਤ ਭਗਤ ਸੀਗਾ ਜੀ।
ਤੇ ਉਹ ਤੁਹਾ- ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ਕੋਈ ਬਾਰਾਂ ਨੰਬਰ ਵਾਰਡ 'ਚ ਸੀਗੀ ਜੀ।
ਬਾਰਾਂ ਨੰਬਰ ਵਾਰਡ ਸੀਗੇ ਆਸ਼ੀਸ਼ ਭਗਤ ਡਾਕਟਰ ਸੀਗੇ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ ਅਫੀਸ਼ੀਅਲ
ਕੋਈ ਡਾਕਟਰ ਨਹੀਂ ਆਇਆ ਜੀ,
ਕੋਈ
ਪ੍ਰਸ਼ਾਸਨ ਨੇ ਆ ਕੇ?
ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਜੋ, ਉੱਧਰ ਆਜੋ ਜੀ।
ਡਾਕਟਰ ਨਹੀਂ ਆਇਆ ਜੀ, ਕੋਈ ਵੀ ਨਹੀਂ। ਪੁਲਿਸ ਵਾਲੇ ਆਉਂਦੇ ਨੇ, ਗੱਲ ਕਰਕੇ ਵਗ ਜਾਂਦੇ ਨੇ ਵੀ ਡਾਕਟਰ ਆ ਰਹੇ।
ਰਾਜਵੀਰ ਜਵੰਦਾ ਦਾ ਸਤਾਈ ਸਤੰਬਰ ਨੂੰ ਰੋਡ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਲਗਾਤਾਰ ਉਹ ਗਿਆਰਾਂ ਦਿਨ ਹਸਪਤਾਲ ਦੇ ਵਿੱਚ ਦਾਖਲ ਸਨ ਤੇ ਉਸ ਤੋਂ ਬਾਅਦ ਪੰਜਾਬੀਆਂ ਵਾਸਤੇ ਇੱਕ ਦੁੱਖ ਭਰੀ ਖਬਰ ਸਾਹਮਣੇ ਆਈ ਅਤੇ ਰਾਜਵੀਰ ਜਵੰਦਾ ਦੇ ਫੈਨਸ ਵਾਸਤੇ ਵੀ ਇੱਕ ਦੁੱਖ ਭਰੀ ਖਬਰ ਸਾਹਮਣੇ ਆਈ ਕਿ ਉਹਨਾਂ ਦਾ ਦੇਹਾਂਤ ਹੋ ਗਿਆ। ਇਸ ਤੋਂ ਬਾਅਦ ਉਹਨਾਂ ਦਾ ਨੌ ਅਕਤੂਬਰ ਨੂੰ ਸੰਸਕਾਰ ਹੋਇਆ ਅਤੇ ਸੰਸਕਾਰ ਤੇ ਕਾਫੀ ਲੋਕ ਮੌਜੂਦ ਸਨ। ਪਰ ਹੁਣ ਉਹ ਅੰਤਿਮ ਸੰਸਕਾਰ ਨੂੰ ਲੈ ਕੇ ਵੱਡੀ ਅਤੇ ਸ਼ੌਕਿੰਗ ਨਿਊਜ਼ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਇਸ ਪੂਰੇ ਦੇ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਖੁਦ ਸਿੰਗਰ ਗਗਨ ਕੋਕਰੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਸਭ ਤੋਂ ਸ਼ੌਕਿੰਗ ਜਿਹੜੀ ਖਬਰ ਹੈ ਉਹ ਸਾਂਝੀ ਕੀਤੀ ਗਈ ਕਿ ਰਾਜਵੀਰ ਜਵੰਦਾ ਦੇ ਸੰਸਕਾਰ ਦੇ ਵਿੱਚ ਡੇਢ ਸੌ ਤੋਂ ਵੱਧ ਫੋਨਾਂ ਦੀ ਜਿਹੜੀ ਚੋਰੀ ਹੈ ਉੱਥੇ ਹੋਈ ਅਤੇ ਇਸ ਦੇ ਨਾਲ ਨਾਲ ਜੇਬ ਵੀ ਲੋਕਾਂ ਦੀ ਕੱਟੀ ਗਈ ਅਤੇ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਕਿ ਜਦੋਂ ਅੰਤਿਮ ਸੰਸਕਾਰ ਹੋ ਰਿਹਾ ਸੀ ਤਾਂ ਉੱਥੇ ਪਰਿਵਾਰ ਦੇ ਲੋਕਾਂ ਦੇ ਨਾਲ ਨਾਲ ਬਾਹਰਲੇ ਲੋਕ ਵੀ ਮੌਜੂਦ ਸਨ ਅਤੇ ਇਸ ਇਕੱਠ ਦੇ ਵਿੱਚ ਡੇਢ ਸੌ ਤੋਂ ਵੱਧ ਜਿਹੜੇ ਫੋਨ ਨੇ ਉਹਨਾਂ ਦੀ ਚੋਰੀ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਜਵੰਦੇ ਵੀਰ ਦਾ ਸੰਸਕਾਰ ਸੀਗਾ ਅਤੇ ਨੌਲੇਜ ਆ ਪਲੀਜ਼, ਤਾਂ ਕਿ ਆਪਾਂ ਫਿਊਚਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਰੋਕ ਪਾਈਏ।
ਲੁਧਿਆਣੇ ਦੇ ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਦੇ ਵੱਲੋਂ ਰੋਸ ਪ੍ਰਦਰਸ਼ਨ ਲਗਾਇਆ ਗਿਆ। ਇਹ ਰੋਸ ਪ੍ਰਦਰਸ਼ਨ ਸਿਰਫ ਉਸੇ ਦਿਨ ਨਹੀਂ, ਕਾਫੀ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਸੀ ਅਤੇ ਵਿਦਿਆਰਥੀਆਂ ਦੇ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਹੈ ਤੇ ਧਰਨਾ ਹੈ ਉਹ ਲਗਾਇਆ ਜਾ ਰਿਹਾ ਸੀ। ਇਹ ਧਰਨਾ ਵਿਦਿਆਰਥੀਆਂ ਦੇ ਵੱਲੋਂ ਲੁਧਿਆਣੇ ਦੇ P A U gate number ਇੱਕ ਤੇ ਲਗਾਇਆ ਗਿਆ ਤੇ ਉਹਨਾਂ ਤੋਂ ਲਗਾਤਾਰ ਜਿਹੜੀਆਂ ਮੰਗਾਂ ਨੇ ਉਸ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਗਿਆ, ਧਰਨਾ ਲਗਾਇਆ ਗਿਆ ਅਤੇ ਐਸੇ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਉੱਥੇ ਪਹੁੰਚੇ ਅਤੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਅਤੇ ਸੁਖਬੀਰ ਬਾਦਲ ਦੇ ਵੱਲੋਂ ਉਸ ਤੋਂ ਬਾਅਦ ਵਿਦਿਆਰਥੀਆਂ ਨੂੰ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਹੁਣ ਪੂਰੀਆਂ ਕੀਤੀਆਂ ਜਾਣਗੀਆਂ ਅਤੇ ਉਸ ਨੂੰ ਸੁਣਿਆ ਜਾਵੇਗਾ।
ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੈਂਪਸ 'ਚ ਆਇਆ, ਜਿੱਥੇ ਨੌਜਵਾਨ ਜਿਹੜੇ ਇੱਥੋਂ ਪੜ੍ਹ ਕੇ ਗਏ ਹੈ, ਉਹਨਾਂ ਨੂੰ ਨੌਕਰੀਆਂ ਪਿਛਲੇ ਦਸ ਸਾਲ 'ਚ ਕਿਸੇ ਨੇ ਨਹੀਂ ਦਿੱਤੀਆਂ। ਐਗਰੀਕਲਚਰ ਸੂਬਾ ਹੈ, ਬੈਸਟ ਯੂਨੀਵਰਸਿਟੀ ਤੋਂ ਪੜ੍ਹ ਕੇ ਆਏ ਹੈ, ਤਕਰੀਬਨ ਏਡੀਓ ਦੀ ਚਾਲੀ ਪਰਸੈਂਟ ਸੀਟਾਂ ਖਾਲੀ ਪਈਆਂ।
ਇੱਕ ਇਹਨਾਂ ਕੋਲੇ ਮਾਰਕੀਟ ਸੈਕਟਰੀ ਹੈ, ਤੁਸੀਂ ਦੇਖੋ ਇਕਾਨਵੇਂ ਪਰਸੈਂਟ ਪੋਸਟਾਂ ਨਾਮ ਮਾਰਕੀਟ ਕਮੇਟੀ ਦੀ ਸੈਕਟਰੀ ਦੀ ਖਾਲੀ ਹੈ। ਸਾਰਾ ਪੰਜਾਬ 'ਚ ਕਣਕ ਪਰਚੇਜ਼ ਹੁੰਦੀ ਹੈ, ਝੋਨਾ ਪਰਚੇਜ਼ ਹੁੰਦਾ, ਮਾਰਕੀਟ ਕਮੇਟੀ ਕਹਿੰਦੀ ਸੈਕਟਰੀ ਹੈ ਨਹੀਂ। ਆਹ ਤਾਂ ਇੰਨਾ ਮਿਸਮੈਨੇਜਮੈਂਟ ਸੂਬੇ ਨੂੰ ਕਰਤਾ ਇਹਨਾਂ ਨੇ ਕਿ ਬੁਰਾ ਹਾਲ ਕਰਤਾ।
ਐਗਰੀਕਲਚਰ ਸਟੂਡੈਂਟ ਐਸੋਸੀਏਸ਼ਨ ਪੰਜਾਬ ਦਾ ਨੁਮਾਇੰਦਾ, ਤੇ ਅੱਜ ਸਾਡੇ ਵਿੱਚ ਆਪੋਜੀਸ਼ਨ ਪਾਰਟੀ ਦੇ ਲੀਡਰ ਜਿਹੜੇ ਸੁਖਬੀਰ ਬਾਦਲ ਸਾਹਿਬ ਪਹੁੰਚੇ ਸਾਡੀ ਹਮਾਇਤ ਕਰਨ ਦੇ ਲਈ, ਕਿਉਂਕਿ ਸਾਡਾ ਮੁੱਦਾ ਇੱਕ ਇੰਪਲੋਇਮੈਂਟ ਪਰਪਸ ਨੂੰ ਜੇਕਰ ਆਪਾਂ ਪਿੱਛੇ ਵੀ ਰੱਖਦੇ ਤਾਂ ਇੱਕ ਸਮਾਜਿਕ ਮੁੱਦਾ, ਖੇਤਾਂ ਦੇ ਵਿੱਚ ਜਿਹੜੇ ਖੇਤੀਬਾੜੀ ਮਾਸਟਰਾਂ ਦਾ ਸਕੂਲਾਂ ਦੇ ਵਿੱਚ ਹੋਣਾ ਉਨਾ ਹੀ ਲਾਜ਼ਮੀ ਹੈ ਜਿੰਨਾ ਕਿ ਕਿਸੇ ਟੈਕਨੀਕਲ ਡਿਪਾਰਟਮੈਂਟ ਦੇ ਵਿੱਚ ਆਪਾਂ ਜਿਹੜੇ ਮਾਹਰਾਂ ਦਾ ਹੋਣਾ ਲਾ ਲਈਏ। ਤਾਂ ਜੇਕਰ ਆਪਾਂ ਪੰਜਾਬ ਨੂੰ ਬਚਾਉਣਾ, ਹੜ੍ਹਾਂ ਦੀ ਮਾਰ ਪੰਜਾਬ ਨੇ ਝੱਲੀ ਹੈ, ਉੱਥੇ ਵੀ ਜੇਕਰ ਟੈਕਨੀਕਲਿਟੀ ਉੱਥੇ ਹੁੰਦੀ ਵਿਦਿਆਰਥੀਆਂ ਦੀ, ਉੱਥੇ ਮੌਜੂਦ ਹੁੰਦੇ, ਪੋਸਟਾਂ ਭਰੀਆਂ ਹੁੰਦੀਆਂ, ਤਾਂ ਲੱਗਦਾ ਸਾਨੂੰ ਕਿ ਜਿਹੜੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਛੇਤੀ ਸੁਧਰ ਸਕਦੇ ਸੀ। ਤਾਂ ਇਹੀ ਸਾਡੀਆਂ ਮੁੱਖ ਮੰਗਾਂ। ਸਾਡੇ ਡਿਪਾਰਟਮੈਂਟ ਦੇ ਵਿੱਚ ਦਰਅਸਲ ਸੱਤਰ ਤੋਂ ਵੱਧ, ਸੱਤਰ ਪਰਸੈਂਟ ਤੋਂ ਵੱਧ ਜਿਹੜੀਆਂ ਪੋਸਟਾਂ ਉਹ ਖਾਲੀ ਪਈਆਂ। ਤਾਂ ਇਸੇ ਸੰਦਰਭ ਦੇ ਵਿੱਚ ਅੱਜ ਜਿਹੜਾ ਇਹ ਇੱਕ ਵੱਡਾ ਇਕੱਠ ਇੱਥੇ ਰੱਖਿਆ ਗਿਆ।
ਅੱਜ ਸਾਨੂੰ ਸੋਲਾਂ ਦਿਨ ਹੋ ਚੁੱਕੇ ਨੇ, ਅਸੀਂ PAU ਗੇਟ ਨੰਬਰ ਇੱਕ ਤੇ ਪੱਕਾ ਮੋਰਚਾ ਲਾ ਕੇ ਬੈਠੇ ਆ। ਆ ਸਾਰੇ ਪਿੱਛੇ ਦੇਖ ਰਹੇ ਹੋ, ਸਾਰੇ ਵਿਦਿਆਰਥੀ ਪਿਛਲੇ ਸੋਲਾਂ ਦਿਨਾਂ ਤੋਂ ਦਿਨ ਰਾਤ ਬੈਠੇ ਨੇ। ਜੋ ਸਾਡੀਆਂ ਮੰਗਾਂ ਨੇ, ਖੇਤੀਬਾੜੀ ਵਿਕਾਸ ਅਫਸਰ ਏਡੀਓ, ਹਾਰਟੀਕਲਚਰ ਡਿਵੈਲਪਮੈਂਟ ਅਫਸਰ ਐਚਡੀਓ, ਸੋਇਲ ਕੰਜ਼ਰਵੇਸ਼ਨ ਅਫਸਰ ਐਸਸੀਓ ਤੇ ਮੰਡੀ ਬੋਰਡ ਸਮੇਤ ਮਾਰਕਫੈਡ ਤੇ ਸਕੂਲਾਂ ਦੇ ਵਿੱਚ ਟੀਚਰਾਂ ਦੀ ਭਰਤੀ ਨੂੰ ਲੈ ਕੇ ਇਹ ਪੱਕਾ ਮੋਰਚਾ ਲੱਗਿਆ ਹੋਇਆ ਕਿ ਸੁਖਬੀਰ ਸਿੰਘ ਬਾਦਲ ਜੀ ਤੱਕ ਸਾਡੀ ਆਵਾਜ਼ ਪਹੁੰਚੀ, ਉਹ ਉਚੇਚੇ ਤੌਰ ਤੇ ਸਾਡੇ ਕੋਲ ਇੱਥੇ ਪਹੁੰਚੇ, ਸਾਡੀ ਹਮਾਇਤ ਕਰਨ ਪਹੁੰਚੇ, ਵਾਅਦਾ ਵੀ ਕੀਤਾ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਰਾਜਵੀਰ ਜਵੰਦਾ ਦੇ ਸੰਸਕਾਰ ਤੇ ਹੋਈ ਡੇਢ ਸੌ ਤੋਂ ਵੱਧ ਫੋਨਾਂ ਦੀ ਚੋਰੀ। ਲੁਧਿਆਣੇ ਦੇ ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਰਜਿੰਦਰਾ ਹਸਪਤਾਲ ਦੇ ਵਿੱਚ ਹੋਇਆ ਵੱਡਾ ਹੰਗਾਮਾ। ਲੁਧਿਆਣੇ ਦੇ PAU ਦੇ ਵਿੱਚ ਦੇਖਣ ਨੂੰ ਮਿਲੀਆਂ ਸਾਰਸ ਮੇਲੇ ਦੀਆਂ ਰੌਣਕਾਂ। ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।